ਬਹੁਤ ਵਧੀਆ ਬੱਚੇ। ਸੋ ਨੈਕਸਟ ਮੈਂ ਬੁਲਾਉਣਾ ਚਾਹਾਂਗੀ ਕਸ਼ਿਸ਼, ਪਲੱਸ 2 ਕਲਾਸ।
यहीं पे बोलना? देख लो, जहाँ मर्जी बोलो। लेक्चर सुन के भेज लो।
ਸਾਡੇ ਸਤਿਕਾਰਯੋਗ ਅਧਿਆਪਕ ਅਤੇ ਜੱਜਿਸ ਤੇ ਸਾਡੀ ਪ੍ਰਿੰਸੀਪਲ ਸਾਹਿਬਾ ਨੂੰ ਤੇ ਮੇਰੇ ਪਿਆਰੇ ਸਹਿਪਾਠੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਕਸ਼ਿਸ਼, ਮੈਂ ਜਮਾਤ 12ਵੀਂ ਦੀ ਵਿਦਿਆਰਥਣ ਹਾਂ ਤੇ ਮੈਂ ਅੱਜ ਇੱਕ ਕਵਿਤਾ ਸੁਣਾਉਣ ਜਾ ਰਹੀ ਹਾਂ, ਜਿਸ ਦਾ ਵਿਸ਼ਾ ਹੈ ਸਮਾਂ, ਜੋ ਕਿ ਸਾਡੇ ਲਈ ਬਹੁਤ ਹੀ ਕੀਮਤੀ ਹੈ ਤੇ ਸਾਡੇ ਜੀਵਨ ਵਿੱਚ ਬਹੁਤ ਹੀ ਮਹੱਤਤਾ ਰੱਖਦਾ ਹੈ। ਇੱਕ ਦਿਨ ਸੋਚਿਆ ਸਮੇਂ ਨੇ, ਇੱਕ ਦਿਨ ਸੋਚਿਆ ਸਮੇਂ ਨੇ ਕਿ ਵੇਖਾਂ ਇਸ ਜੱਗ ਨੂੰ, ਜਦ ਵੇਖਿਆ ਤੇ ਹੈਰਾਨ ਰਹਿ ਗਿਆ, ਜਦ ਵੇਖਿਆ ਤੇ ਹੈਰਾਨ ਰਹਿ ਗਿਆ। ਕੋਈ ਬਰਬਾਦ ਕਰ ਰਿਹਾ ਸਮੇਂ ਨੂੰ, ਕੋਈ ਖਰਾਬ ਕਰ ਰਿਹਾ ਸਮੇਂ ਨੂੰ। ਸਮਾਂ ਸੋਚਦਾ ਹੈ ਕਿ ਕੋਈ ਖਰਾਬ ਕਰ ਰਿਹਾ ਹੈ ਸਮੇਂ ਨੂੰ, ਪਰ ਫਿਰ ਸਮਾਂ ਤੁਰ ਗਿਆ ਅੱਗੇ ਨੂੰ, ਪਰ ਫਿਰ ਸਮਾਂ ਤੁਰ ਗਿਆ ਅੱਗੇ ਨੂੰ। ਸਮੇਂ ਨੇ ਸੋਚਿਆ ਚੱਲਾਂ ਸਕੂਲ ਨੂੰ, ਸਮੇਂ ਨੇ ਸੋਚਿਆ ਚੱਲਾਂ ਸਕੂਲ ਨੂੰ। ਦੇਖਿਆ ਜਦ ਸਮੇਂ ਨੇ ਪਰੇ ਸੁੱਟ ਕੇ ਕਿਤਾਬਾਂ ਨੂੰ, ਬੱਚੇ ਲੁੱਟ ਰਹੇ ਸੀ ਮੌਜਾਂ ਨੂੰ। ਪਰੇ ਸੁੱਟ ਕੇ ਕਿਤਾਬਾਂ ਨੂੰ, ਬੱਚੇ ਲੁੱਟ ਰਹੇ ਸੀ ਮੌਜਾਂ ਨੂੰ। ਸਮਾਂ ਹੱਸ ਕੇ ਅੱਗੇ ਤੁਰ ਗਿਆ, ਸਮਾਂ ਹੱਸ ਕੇ ਅੱਗੇ ਤੁਰ ਗਿਆ। ਫਿਰ ਸਮੇਂ ਨੇ ਆਵਾਜ਼ ਮਾਰੀ ਲੋਕਾਂ ਤੇ ਬੱਚਿਆਂ ਨੂੰ, ਸਮੇਂ ਨੇ ਆਵਾਜ਼ ਮਾਰੀ ਲੋਕਾਂ ਤੇ ਬੱਚਿਆਂ ਨੂੰ, ਜਿਹੜੇ ਲੋਕਾਂ ਆਵਾਜ਼ ਮਾਰਦੇ ਸੀ ਸਮੇਂ ਨੂੰ। ਤਾਂ ਸਮਾਂ ਦੱਸਦਾ ਹੈ ਸਾਰੇ ਲੋਕਾਂ ਨੂੰ, ਸਮਾਂ ਕਿਸੇ ਲਈ ਨਹੀਂ ਰੁਕਦਾ, ਸਮਾਂ ਕਿਸੇ ਲਈ ਨਹੀਂ ਰੁਕਦਾ। ਸਮਾਂ ਕਹਿੰਦਾ ਕੋਈ ਹੰਕਾਰ ਨਹੀਂ ਮੈਨੂੰ, ਸਮਾਂ ਕਹਿੰਦਾ ਕੋਈ ਹੰਕਾਰ ਨਹੀਂ ਮੈਨੂੰ, ਜਿਸ ਨੂੰ ਕਦਰ ਨਹੀਂ ਸਮੇਂ ਦੀ, ਕਦਰ ਨਹੀਂ ਉਸਦੀ ਮੈਨੂੰ, ਜਿਸ ਨੂੰ ਕਦਰ ਨਹੀਂ ਸਮੇਂ ਦੀ, ਕਦਰ ਨਹੀਂ ਉਸਦੀ ਮੈਨੂੰ। ਧੰਨਵਾਦ।
ਬਹੁਤ ਵਧੀਆ ਕਿਹਾ ਬੇਟਾ ਆਪਨੇ। ਜੋ ਸਮਾਂ ਹੈ ਉਹ